ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਪੈਰਿਸ ਓਲੰਪਿਕ 2024 ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ। ਹਾਂਜੀ, ਵੈਸੇ ਤਾਂ ਤੁਸੀਂ ਓਲੰਪਿਕ ਖੇਡਾਂ ਸੁਣਿਆ ਹੋਣਾ, ਪਰ ਜਿਵੇਂ ਕਿ ਤੁਹਾਨੂੰ ਪਤਾ ਓਲੰਪਿਕ ਖੇਡਾਂ 2024 ਦੇ ਵਿੱਚ ਫਰਾਂਸ ਦੀ ਕੈਪੀਟਲ ਪੈਰਿਸ ਦੇ ਵਿੱਚ ਹੋਈਆਂ। ਇਸ ਕਰਕੇ ਮੈਂ ਇਸ ਨੂੰ ਪੈਰਿਸ ਓਲੰਪਿਕ ਖੇਡਾਂ 2024 ਦੇ ਨਾਲ ਡਿਨੋਟ ਕਰ ਰਹੀ ਹਾਂ, ਇਹ ਬੋਲ ਰਹੀ ਹਾਂ, ਠੀਕ ਹੈ। ਪੈਰਿਸ ਓਲੰਪਿਕ ਖੇਡਾਂ 2024 ਦੇ ਨਾਲ ਰਿਲੇਟਡ ਜਿੰਨੇ ਵੀ ਗਵਰਨਮੈਂਟ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ MCQ ਬਣ ਸਕਦੇ ਆ, ਸਿਲੈਕਟਡ ਜੇ, ਉਹ ਮੈਂ ਇਸ ਕਲਾਸ ਦੇ ਵਿੱਚ ਐਡ ਕਰ ਦਿੱਤੇ ਨੇ। ਸੋ ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਅੱਜ ਦੀ ਕਲਾਸ ਨੂੰ ਭੁੱਲ ਕੇ ਵੀ ਨਾ ਛੱਡਿਓ, ਕਿਉਂਕਿ ਅੱਜ ਦੀ ਕਲਾਸ ਤੁਹਾਡੇ ਲਈ ਕਾਫੀ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਆ। ਤਾਂ ਸ਼ੁਰੂ ਕਰਦੇ ਹਾਂ ਅਸੀਂ ਅੱਜ ਦੀ ਕਲਾਸ ਨੂੰ। ਜੇਕਰ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਪੈਰਿਸ ਓਲੰਪਿਕ ਖੇਡਾਂ 2024 ਦੇ ਵਿੱਚ ਔਰਤਾਂ ਦੇ 10 ਮੀਟਰ ਏਅਰ ਪਿਸਟਲ ਫਾਈਨਲ ਦੇ ਵਿੱਚ ਭਾਰਤ ਦਾ ਪਹਿਲਾ ਮੈਡਲ ਕਿਸ ਨੇ ਜਿੱਤਿਆ ਹੈ? ਹਾਂਜੀ, ਪੈਰਿਸ ਓਲੰਪਿਕ ਖੇਡਾਂ 2024 ਦੇ ਵਿੱਚ ਭਾਰਤ ਲਈ ਪਹਿਲਾ ਮੈਡਲ ਜਿੱਤਿਆ ਮਨੂ ਭਾਕਰ ਨੇ। Option number C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਮਨੂ ਭਾਕਰ, 10 ਮੀਟਰ ਮਹਿਲਾ ਪਿਸਟਲ ਦੇ ਵਿੱਚ ਇਹਨਾਂ ਨੇ ਕਾਂਸੀ ਦਾ ਮੈਡਲ ਜਿੱਤਿਆ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਜਿਹੜਾ ਕਿ ਭਾਰਤ ਨੂੰ ਪਹਿਲਾ ਮੈਡਲ ਦਵਾਇਆ ਪੈਰਿਸ ਓਲੰਪਿਕ 2024 ਦੇ ਵਿੱਚ ਇਹਨਾਂ ਨੇ। ਤੇ ਹੁਣ ਅਸੀਂ ਮਨੂ ਭਾਕਰ ਬਾਰੇ ਥੋੜਾ ਡਿਟੇਲ ਦੇ ਵਿੱਚ ਜਾਣ ਲੈਂਦੇ ਹਾਂ। ਨਿਸ਼ਾਨੇਬਾਜ਼ ਆ ਮਨੂ ਭਾਕਰ, ਇਹਨਾਂ ਨੇ 2024 ਦੇ ਵਿੱਚ ਕਾਂਸੀ ਦਾ ਮੈਡਲ ਜਿੱਤਿਆ। ਤੇ ਇਸ ਤੋਂ ਇਲਾਵਾ ਮਨੂ ਭਾਕਰ ਭਾਰਤ ਦੇ ਹਰਿਆਣਾ ਰਾਜ ਦੀ ਰਹਿਣ ਵਾਲੀ ਆ, ਠੀਕ ਹੈ। ਨੈਕਸਟ ਹੈ, ਕਿਸ ਦੇਸ਼ ਨੇ ਪੈਰਿਸ ਓਲੰਪਿਕ ਖੇਡਾਂ 2024 ਵਿੱਚ ਸਭ ਤੋਂ ਵੱਧ ਸੋਨੇ ਦੇ ਮੈਡਲ ਜਿੱਤੇ ਤੇ ਪਹਿਲਾ ਸਥਾਨ ਪ੍ਰਾਪਤ ਕੀਤਾ? ਵੈਸੇ ਤੁਹਾਨੂੰ ਇਹ ਆ ਸਕਦਾ ਕਿ ਪੈਰਿਸ ਓਲੰਪਿਕ 2024 ਦੀ ਮੈਡਲ ਸੂਚੀ ਦੇ ਵਿੱਚ ਪਹਿਲਾ ਸਥਾਨ ਕਿਹੜੇ ਦੇਸ਼ ਨੇ ਹਾਸਲ ਕੀਤਾ? ਤਾਂ ਪਹਿਲਾ ਸਥਾਨ ਹਾਸਲ ਕੀਤਾ ਵਾ ਜੀ ਯੂਨਾਈਟਿਡ ਸਟੇਟ ਨੇ, ਯਾਨੀ ਕਿ ਅਮਰੀਕਾ ਨੇ, ਠੀਕ ਹੈ। ਤਾਂ ਯੂਨਾਈਟਿਡ ਸਟੇਟ ਨੇ, USA ਨੇ ਪਹਿਲਾ ਸਥਾਨ ਆ ਜਿਹੜਾ ਉਹ ਹਾਸਲ ਕੀਤਾ ਵਾ। ਇਸ ਨੇ ਟੋਟਲ 40 ਸੋਨੇ ਦੇ ਮੈਡਲ ਜਿੱਤੇ ਆ, ਪਰ 40 ਹੀ ਚਾਈਨਾ ਨੇ ਸੋਨੇ ਦੇ ਮੈਡਲ ਜਿੱਤੇ ਆ। ਲਾਸਟ ਟਾਈਮ ਜਦੋਂ ਮੈਂ ਤੁਹਾਨੂੰ ਗੇਮਸ ਦੇ ਨਾਲ ਰਿਲੇਟਡ ਆਪਾਂ ਕਲਾਸ ਲਗਾਈ ਸੀ ਤਾਂ ਉਸ ਦੇ ਵਿੱਚ ਦੱਸਿਆ ਸੀ ਕਿ ਜਿਹੜਾ ਦੇਸ਼ ਸਭ ਤੋਂ ਵੱਧ ਸੋਨੇ ਦੇ ਮੈਡਲ ਜਿੱਤਦਾ ਉਸ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਂਦਾ, ਠੀਕ ਹੈ। ਜਿਹੜਾ ਦੇਸ਼ ਸਭ ਤੋਂ ਵੱਧ ਸੋਨੇ ਦੇ ਮੈਡਲ ਜਿੱਤਦਾ ਵਾ ਉਸ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਂਦਾ, ਓਵਰਆਲ ਨਹੀਂ ਦੇਖਿਆ ਜਾਂਦਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਹੁਣ ਦੇਖੋ, ਇਸ ਦੇ ਵਿੱਚ ਪੈਰਿਸ ਓਲੰਪਿਕ 2024 ਦੇ ਵਿੱਚ ਚਾਈਨਾ ਤੇ ਅਮਰੀਕਾ ਦੋਨਾਂ ਨੇ ਹੀ 40-40 ਗੋਲਡ ਦੇ ਮੈਡਲ ਜਿੱਤੇ ਆ ਤੇ ਇਸ ਤੋਂ ਬਾਅਦ ਫਿਰ ਹੁਣ ਸਿਲਵਰ ਦੇਖਿਆ ਗਿਆ, ਠੀਕ ਹੈ? ਸਿਲਵਰ ਦੇਖਿਆ ਜਾਊਗਾ ਜੇਕਰ ਸੇਮ ਮੈਡਲ ਹੋਣ ਗੋਲਡ ਦੇ, ਤਾਂ ਸਿਲਵਰ ਕਿਹਨੇ ਵੱਧ ਜਿੱਤੇ ਆ? ਅਮਰੀਕਾ ਨੇ। ਤੇ ਇਸ ਕਰਕੇ ਇਸ ਲਿਸਟ ਦੇ ਵਿੱਚ ਅਮਰੀਕਾ ਟੌਪ ਤੇ ਆ, ਜਿਹਨੂੰ ਸੰਯੁਕਤ ਰਾਜ ਬੋਲਿਆ ਗਿਆ। Option C is the right answer. ਠੀਕ ਹੈ, ਇੱਥੇ ਤੁਸੀਂ A ਅਤੇ C ਦੋਵੇਂ ਨਹੀਂ ਲਗਾਓਗੇ। ਵੈਸੇ ਕੁਐਸਚਨ ਦੀ ਸੈਂਸ ਦੇਖੋ, ਮੈਂ ਇਸੇ ਲਈ ਤੁਹਾਨੂੰ ਸਮਝਾਉਣ ਲਈ ਐਡ ਕੀਤਾ ਕਿ ਕਿਹੜੇ ਦੇਸ਼ ਨੇ ਪੈਰਿਸ ਓਲੰਪਿਕ 2024 ਵਿੱਚ ਸਭ ਤੋਂ ਵੱਧ ਸੋਨੇ ਦੇ ਮੈਡਲ ਜਿੱਤ ਗਏ। ਹੁਣ ਮੈਂ ਸੋਨੇ ਦੇ ਮੈਡਲ ਐਡ ਕੀਤਾ ਵਾ, ਤਾਂ ਇਸ ਹਿਸਾਬ ਨਾਲ ਤੁਸੀਂ ਕਿਹੜੀ ਆਪਸ਼ਨ ਲਗਾਓਗੇ, A ਅਤੇ C ਦੀ ਕਿ ਚੀਨ ਅਤੇ ਸੰਯੁਕਤ ਰਾਜ ਅਮਰੀਕਾ? ਤਾਂ ਆਪਸ਼ਨ ਸੀ ਡੀ ਇੱਥੇ ਰਾਈਟ ਆਨਸਰ ਹੈ ਕਿ A ਅਤੇ C options ਦੋਵੇਂ ਹੀ, ਕਿਉਂਕਿ ਮੈਂ ਸੋਨੇ ਦਾ ਮੈਡਲ ਲਿਖਿਆ। ਜੇ ਮੈਂ ਲਿਖਦੀ ਕਿ ਪੈਰਿਸ ਓਲੰਪਿਕ 2024 ਦੀ ਮੈਡਲ ਸੂਚੀ ਵਿੱਚ ਕਿਹੜਾ ਦੇਸ਼ ਟੌਪ ਤੇ ਰਿਹਾ, ਤਾਂ ਫਿਰ ਤੁਸੀਂ ਯੂਨਾਈਟਿਡ ਸਟੇਟ ਲਿਖਣਾ ਸੀ। ਕਲੀਅਰ? ਹਾਂਜੀ, ਤਾਂ ਹੁਣ ਮੈਡਲ ਸੂਚੀ ਤੁਸੀਂ ਦੇਖ ਸਕਦੇ ਹੋ। ਮੈਡਲ ਸੂਚੀ ਦੇ ਵਿੱਚ ਟੌਪ ਤੇ ਰਿਹਾ ਯੂਨਾਈਟਿਡ ਸਟੇਟ, ਜਿਸ ਨੇ ਟੋਟਲ 126 ਮੈਡਲ ਜਿੱਤੇ ਆ, ਜਿਸ ਦੇ ਵਿੱਚੋਂ 40 ਗੋਲਡ ਦੇ ਆ, 44 ਸਿਲਵਰ ਦੇ ਆ ਤੇ 42 ਬ੍ਰਾਊਨਜ਼ ਦੇ ਆ। ਚਾਈਨਾ ਨੇ 91 ਮੈਡਲ ਜਿੱਤੇ ਆ, ਜਿਸ ਦੇ ਵਿੱਚੋਂ 40 ਗੋਲਡ ਦੇ ਆ, 27 ਸਿਲਵਰ ਦੇ ਆ, 24 ਬ੍ਰਾਊਨਜ਼ ਦੇ ਆ। ਜਾਪਾਨ ਨੇ ਟੋਟਲ 45 ਮੈਡਲ ਜਿੱਤੇ, ਜਿਸ ਦੇ ਵਿੱਚੋਂ 20 ਗੋਲਡ ਦੇ ਆ, 12 ਸਿਲਵਰ ਦੇ ਆ, 13 ਬ੍ਰਾਊਨਜ਼ ਦੇ ਆ। ਤੇ ਆਸਟ੍ਰੇਲੀਆ ਨੇ ਟੋਟਲ 53 ਮੈਡਲ ਜਿੱਤੇ ਆ, ਜਿਸ ਦੇ ਵਿੱਚੋਂ 18 ਗੋਲਡ ਦੇ ਆ, 19 ਸਿਲਵਰ ਦੇ ਆ, 16 ਬ੍ਰਾਊਨਜ਼ ਦੇ ਆ। ਤੇ ਸਾਡਾ ਦੇਸ਼ ਭਾਰਤ ਇਸ ਮੈਡਲ ਸੂਚੀ ਦੇ ਵਿੱਚ 71ਵੇਂ ਸਥਾਨ ਤੇ ਆ, ਜਿਸ ਨੇ ਟੋਟਲ 6 ਮੈਡਲ ਜਿੱਤੇ ਆ। ਇੱਕ ਚਾਂਦੀ ਦਾ ਸਾਨੂੰ ਦਿਵਾਇਆ ਵਾ ਜੀ ਨੀਰਜ ਚੋਪੜਾ ਨੇ ਅਤੇ 5 ਮੈਡਲ ਜਿੱਤੇ ਆ ਅਸੀਂ ਕਾਂਸੀ ਦੇ, ਜਿਸ ਦੇ ਵਿੱਚੋਂ ਇੱਕ ਮਨੂ ਭਾਕਰ ਆ ਤੇ ਬਾਕੀ ਅਸੀਂ ਅੱਗੇ ਐਜ਼ ਅ MCQ discuss ਕਰਨ ਵਾਲੇ ਆ। ਨੈਕਸਟ, ਸਾਲ 2024 ਵਿੱਚ ਅੰਤਰਰਾਸ਼ਟਰੀ ਓਲੰਪਿਕ ਕਮੇਟੀ ਯਾਨੀ ਕਿ IOC ਦੁਆਰਾ ਸਰਵਉੱਚ ਪੁਰਸਕਾਰ ਓਲੰਪਿਕ ਆਰਡਰ ਨਾਲ ਸਨਮਾਨਿਤ ਹੋਣ ਵਾਲਾ ਦੂਜਾ ਭਾਰਤੀ ਕੌਣ ਬਣਿਆ? ਹਾਂਜੀ, ਸਾਲ 2024 ਦੇ ਵਿੱਚ ਅੰਤਰਰਾਸ਼ਟਰੀ ਓਲੰਪਿਕ ਕਮੇਟੀ ਦੁਆਰਾ ਸਰਵਉੱਚ ਪੁਰਸਕਾਰ ਓਲੰਪਿਕ ਆਰਡਰ ਦੇ ਨਾਲ ਸਨਮਾਨਿਤ ਹੋਣ ਵਾਲੇ ਦੂਜੇ ਭਾਰਤੀ ਆ ਜੀ ਅਭਿਨਵ ਬਿੰਦਰਾ। Option number B is the right answer, Abhinav Bindra. ਠੀਕ ਹੈ, ਤੇ ਪਹਿਲਾਂ ਕਿਹਨੇ ਮਿਲਿਆ? ਪਹਿਲਾਂ ਤਾਂ ਤੁਹਾਡੇ ਮਾਈਂਡ ਦੇ ਵਿੱਚ ਇਹੀ ਆਇਆ ਹੋਣਾ ਕਿ ਦੂਜਾ ਤਾਂ ਅਭਿਨਵ ਬਿੰਦਰਾ ਨੂੰ ਮਿਲ ਗਿਆ, ਪਹਿਲਾਂ ਕਿਹਨੂੰ ਮਿਲਿਆ? ਪਹਿਲਾਂ 1983 ਦੇ ਵਿੱਚ ਇੰਦਰਾ ਗਾਂਧੀ ਨੂੰ ਮਿਲਿਆ ਸੀ। ਠੀਕ ਹੈ, ਤੇ ਹੁਣ ਮਿਲਿਆ ਅਭਿਨਵ ਬਿੰਦਰਾ ਨੂੰ। ਤਾਂ ਥੋੜਾ ਇਹਨਾਂ ਬਾਰੇ ਵੀ ਜਾਣ ਲੈਂਦੇ ਆ। ਇਹਨਾਂ ਨੇ 2008 ਵਿੱਚ ਬੀਜਿੰਗ ਖੇਡਾਂ ਦੇ ਵਿੱਚ ਪੁਰਸ਼ਾਂ ਦੀ 10 ਮੀਟਰ ਏਅਰ ਰਾਈਫਲ ਦੇ ਵਿੱਚ ਭਾਰਤ ਨੂੰ ਪਹਿਲਾ ਸੋਨੇ ਦਾ ਮੈਡਲ ਦਿਵਾਇਆ ਸੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਨੀਰਜ ਚੋਪੜਾ ਨੇ ਪੈਰਿਸ ਓਲੰਪਿਕ 2024 ਵਿੱਚ ਪੁਰਸ਼ਾਂ ਦੇ ਜੈਵਲਿਨ ਥਰੋ ਮੁਕਾਬਲੇ ਦੇ ਫਾਈਨਲ ਵਿੱਚ 89.45 ਮੀਟਰ ਦੀ ਸਰਵੋੱਤਮ ਥਰੋ ਦਾ ਮਤਲਬ 89.45 ਮੀਟਰ ਦੀ ਥਰੋ ਨਾਲ ਕਿਹੜਾ ਮੈਡਲ ਜਿੱਤਿਆ? ਹਾਂਜੀ, ਨੀਰਜ ਚੋਪੜਾ ਨੇ ਪੈਰਿਸ ਓਲੰਪਿਕ 2024 ਦੇ ਵਿੱਚ ਭਾਰਤ ਨੂੰ ਚਾਂਦੀ ਦਾ ਮੈਡਲ ਦਿਵਾਇਆ। Option A is the right answer. ਸਾਨੂੰ ਬਹੁਤ ਉਮੀਦ ਸੀਗੀ ਕਿਉਂਕਿ ਰੀਅਲ ਚੈਂਪੀਅਨ ਆ ਨੀਰਜ ਚੋਪੜਾ, ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਗੋਲਡ ਮੈਡਲ ਦਿਵਾਇਆ ਵਾ ਓਲੰਪਿਕ ਦੇ ਵਿੱਚ ਹੀ, ਤੇ ਹੁਣ ਡਾਇਮੰਡ ਲੀਗ ਵੀ ਇਹਨਾਂ ਨੇ ਜਿੱਤੀ ਆ, ਤੇ ਪਰ ਹੁਣ ਫਸਟ ਸਥਾਨ ਹਾਸਲ ਕੀਤਾ ਵਾ 92.97 ਜੈਵਲਿਨ ਥਰੋ ਕਰਕੇ ਪਾਕਿਸਤਾਨ ਦੇ ਅਰਸ਼ਦ ਨਦੀਮ ਨੇ, ਤੇ ਉਹਨਾਂ ਨੇ ਗੋਲਡ ਮੈਡਲ ਜਿੱਤਿਆ। ਨੀਰਜ ਚੋਪੜਾ ਨੇ ਚਾਂਦੀ ਦਾ ਮੈਡਲ ਜਿੱਤਿਆ। ਫਿਰ ਵੀ ਇਹ ਰੀਅਲ ਚੈਂਪੀਅਨ ਹੀ ਆ ਜਿਨ੍ਹਾਂ ਨੇ ਚਾਂਦੀ ਦਾ ਮੈਡਲ ਜਿੱਤਿਆ, ਭਾਰਤ ਨੂੰ ਪਹਿਲਾ ਚਾਂਦੀ ਦਾ ਮੈਡਲ ਦਿਵਾਇਆ। ਇੱਕੋ ਇੱਕ ਚਾਂਦੀ ਦਾ ਮੈਡਲ ਜਿੱਤਿਆ ਭਾਰਤ ਨੇ ਪੈਰਿਸ ਓਲੰਪਿਕ ਖੇਡਾਂ 2024 ਦੇ ਵਿੱਚ। ਨੈਕਸਟ ਹੈ, ਪੈਰਿਸ ਓਲੰਪਿਕ 2024 ਵਿੱਚ ਭਾਰਤੀ ਹਾਕੀ ਟੀਮ ਨੇ ਕਿਹੜਾ ਮੈਡਲ ਜਿੱਤਿਆ? ਹਾਂਜੀ, ਪੈਰਿਸ ਓਲੰਪਿਕ 2024 ਦੇ ਵਿੱਚ ਹਾਕੀ ਟੀਮ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ, ਕਿਉਂਕਿ 54 ਸਾਲ ਬਾਅਦ ਹਾਕੀ ਟੀਮ ਆ ਜਿਹੜੀ ਇਸ ਫਾਈਨਲ ਦੇ ਵਿੱਚ ਪਹੁੰਚੀ ਸੀ ਸਾਡੀ ਪੈਰਿਸ ਦੇ ਵਿੱਚ। ਤਾਂ ਪੈਰਿਸ ਓਲੰਪਿਕ 2024 ਵਿੱਚ ਭਾਰਤੀ ਹਾਕੀ ਟੀਮ ਨੇ ਮੈਡਲ ਜਿੱਤਿਆ ਵਾ ਜੀ ਚਾਂਦੀ ਦਾ। Option C is the right answer. ਠੀਕ ਹੈ, ਪਹਿਲਾ ਮਨੂ ਭਾਕਰ ਨੇ ਜਿੱਤਿਆ, ਦੂਸਰਾ ਹਾਕੀ ਟੀਮ ਨੇ ਜਿੱਤਿਆ, ਦੋ ਹੋ ਗਏ। ਮੈਂ ਤੁਹਾਨੂੰ ਪੰਜ ਕਰਵਾਏ ਆ, ਤਾਂ ਪੰਜੇ ਹੀ ਆਪਾਂ ਕਰਾਂਗੇ ਇਸ ਕਲਾਸ ਦੇ ਵਿੱਚ। ਤਾਂ ਭਾਰਤੀ ਹਾਕੀ ਟੀਮ ਨੇ ਜਿੱਤਿਆ ਵਾ ਜੀ ਚਾਂਦੀ ਦਾ ਮੈਡਲ, ਸੋ ਤੁਸੀਂ ਧਿਆਨ ਦੇ ਵਿੱਚ, ਸੌਰੀ, ਕਾਂਸੀ ਦਾ ਮੈਡਲ, ਸੌਰੀ, ਮੈਂ ਚਾਂਦੀ ਬੋਲ ਦਿੱਤਾ, ਕਾਂਸੀ ਹੈ ਜੀ, ਬਾਈ ਮਿਸਟੇਕ ਚਾਂਦੀ ਹੋ ਗਿਆ, ਕਾਂਸੀ। ਨੈਕਸਟ ਹੈ, 2024 ਵਿੱਚ ਹੋਣ ਵਾਲੀਆਂ ਪੈਰਿਸ ਸਮਰ ਓਲੰਪਿਕ ਖੇਡਾਂ ਦਾ ਕਿਹੜਾ ਐਡੀਸ਼ਨ ਆਯੋਜਿਤ ਕੀਤਾ ਗਿਆ ਸੀ? ਹਾਂਜੀ, 2024 ਦੇ ਵਿੱਚ ਜਿਹੜੀਆਂ ਸਮਰ ਓਲੰਪਿਕ ਖੇਡਾਂ ਹੋਈਆਂ, ਯਾਨੀ ਕਿ ਪੈਰਿਸ ਓਲੰਪਿਕ ਖੇਡਾਂ ਹੋਈਆਂ, ਇਹਨਾਂ ਦਾ ਕਿੰਨਵਾਂ ਐਡੀਸ਼ਨ ਸੀ? ਇਹ ਐਡੀਸ਼ਨ ਸੀਗਾ ਜੀ 33ਵਾਂ। Option C is the right answer. 26 ਜੁਲਾਈ ਤੋਂ ਲੈ ਕੇ 11 ਅਗਸਤ ਤੱਕ ਹੋਈਆਂ ਨੇ, 33ਵਾਂ ਐਡੀਸ਼ਨ ਸੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, 10 metre air pistol mixed team ਵਰਗ ਵਿੱਚ ਦੱਖਣੀ ਕੋਰੀਆ ਨੂੰ ਹਰਾ ਕੇ ਪੈਰਿਸ ਓਲੰਪਿਕ 2024 ਵਿੱਚ ਕਾਂਸੀ ਦਾ ਮੈਡਲ ਜਿੱਤਣ ਵਾਲੀ ਭਾਰਤੀ ਜੋੜੀ ਦਾ ਨਾਮ ਦੱਸੋ। ਹਾਂਜੀ, ਇੱਕ ਤਾਂ ਮਨੂ ਭਾਕਰ ਨੇ ਕਾਂਸੀ ਦਾ ਮੈਡਲ ਜਿੱਤਿਆ ਮਹਿਲਾ ਦੇ 10 ਮੀਟਰ ਏਅਰ ਪਿਸਟਲ ਵਰਗ ਦੇ ਵਿੱਚ, ਤੇ ਹੁਣ 10 ਮੀਟਰ ਏਅਰ ਪਿਸਟਲ ਮਿਕਸ ਵਰਗ, ਮਤਲਬ ਟੀਮ ਵਰਕ ਚੱਲਿਆ, ਤਾਂ ਇਸ ਟੀਮ ਦੇ ਵਿੱਚ ਜਿਹੜਾ ਟੀਮ ਮੁਕਾਬਲਾ ਹੋਇਆ ਵਾ, ਤਾਂ ਸਰਬਜੋਤ ਸਿੰਘ ਅਤੇ ਮਨੂ ਭਾਕਰ ਦੋਵਾਂ ਨੇ ਰਲ ਕੇ ਕਾਂਸੀ ਦਾ ਮੈਡਲ ਜਿੱਤਿਆ। Option C is the right answer. ਹੁਣ ਕਿੰਨੇ ਕਾਂਸੀ ਦੇ ਮੈਡਲ ਹੋ ਗਏ? ਤਿੰਨ। ਇੱਕ ਮਨੂ ਭਾਕਰ ਨੇ ਜਿੱਤਿਆ, ਇੱਕ ਸਰਬਜੋਤ ਸਿੰਘ ਅਤੇ ਮਨੂ ਭਾਕਰ ਨੇ ਜਿੱਤਿਆ, ਤੇ ਇੱਕ ਹਾਕੀ ਓਲੰਪਿਕ, ਮਤਲਬ ਹਾਕੀ ਟੀਮ ਨੇ ਜਿੱਤਿਆ। ਤਾਂ ਕਿੰਨੇ ਹੋ ਗਏ ਹੁਣ ਤੱਕ? ਤਿੰਨ ਹੋ ਗਏ। ਮੈਂ ਤੁਹਾਨੂੰ ਟੋਟਲ ਪੰਜ ਕਰਵਾਇਆ, ਅਸੀਂ ਪੰਜ ਪੂਰੇ ਕਰਨੇ, ਨਾਲ ਦੀ ਨਾਲ ਰਿਵਾਈਜ਼ ਕਰੋ। ਇੱਕ ਸਿਲਵਰ ਮੈਡਲ ਜਿੱਤਿਆ ਜੋ ਨੀਰਜ ਚੋਪੜਾ ਨੇ ਜਿੱਤਿਆ। ਨੈਕਸਟ ਹੈ, ਪੈਰਿਸ ਓਲੰਪਿਕ ਵਿੱਚ 50 ਕਿਲੋਗ੍ਰਾਮ ਫ੍ਰੀ ਸਟਾਈਲ ਕੁਸ਼ਤੀ ਦੇ ਫਾਈਨਲ ਵਿੱਚ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ ਅਗਸਤ 2024 ਵਿੱਚ ਕਿਸ ਨੇ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ, ਕੁਸ਼ਤੀ ਦੇ ਵਿੱਚ ਇੱਕ ਕੰਡੀਸ਼ਨ ਸੀ ਕਿ 50 ਕਿਲੋਗ੍ਰਾਮ ਹੀ ਫਾਈਨਲ ਦੇ ਵਿੱਚ, ਮਤਲਬ ਜਿਹਨੇ ਫਾਈਨਲ ਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਕੰਡੀਸ਼ਨ ਲਗਾਈ ਗਈ ਸੀ ਕਿ 50 ਕਿਲੋਗ੍ਰਾਮ ਭਾਰ ਹੀ ਹੋਣਾ ਚਾਹੀਦਾ, ਇਸ ਤੋਂ ਵੱਧ ਨਹੀਂ। ਤੇ ਸਾਡੇ ਵਿਨੇਸ਼ ਫੋਗਾਟ, ਇਹਨਾਂ ਦਾ ਭਾਰ 50 ਗ੍ਰਾਮ, 100 ਗ੍ਰਾਮ, ਸੌਰੀ, 100 ਗ੍ਰਾਮ ਭਾਰ ਇਹਨਾਂ ਦਾ ਵੱਧ ਸੀ। 100 ਗ੍ਰਾਮ ਭਾਰ ਵੱਧ ਹੋਣ ਕਰਕੇ ਵਿਨੇਸ਼ ਫੋਗਾਟ ਨੂੰ ਅਯੋਗ ਘੋਸ਼ਿਤ ਕਰ ਦਿੱਤਾ ਗਿਆ ਤੇ ਇਹਨਾਂ ਨੇ ਫਿਰ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਹਾਂਜੀ, 33ਵੇਂ ਪੈਰਿਸ ਸਮਰ ਓਲੰਪਿਕ 2024 ਲਈ ਭਾਰਤ ਦੇ ਕਿੰਨੇ ਖਿਡਾਰੀਆਂ ਦੀ ਚੋਣ ਕੀਤੀ ਗਈ ਸੀ? 33ਵੇਂ ਪੈਰਿਸ ਸਮਰ ਓਲੰਪਿਕ 2024 ਦੇ ਲਈ ਭਾਰਤ ਦੇ ਕਿੰਨੇ ਖਿਡਾਰੀਆਂ ਦੀ ਚੋਣ ਕੀਤੀ ਗਈ? 117। Option B is the right answer. Next ਹੈ, ਪੈਰਿਸ ਓਲੰਪਿਕ 2024 ਦੇ ਸਮਾਪਤੀ ਸਮਾਰੋਹ ਵਿੱਚ ਭਾਰਤੀ ਝੰਡਾ ਬਰਦਾਰ ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, ਪੈਰਿਸ ਓਲੰਪਿਕ 2024 ਦੇ ਸਮਾਪਤੀ ਸਮਾਰੋਹ ਵਿੱਚ ਭਾਰਤੀ ਝੰਡਾ ਬਰਦਾਰ ਟੀਮ ਦੇ ਲਈ ਚੁਣਿਆ ਗਿਆ ਮਨੂ ਭਾਕਰ ਨੂੰ ਅਤੇ PR Sreejesh hockey team ਦੇ ਕੋਚ ਆ ਇਹ, ਠੀਕ ਹੈ। ਇਹਨਾਂ ਦੋਵਾਂ ਨੂੰ ਹੀ ਚੁਣਿਆ ਗਿਆ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਏ ਅਤੇ ਬੀ ਦੋਵੇਂ। ਨੈਕਸਟ ਹੈ, 2024 ਪੈਰਿਸ ਸਮਰ ਓਲੰਪਿਕ ਲਈ ਭਾਰਤੀ ਦਲ ਦੇ ਸ਼ੈਫ ਡੀ ਮਿਸ਼ਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? ਹਾਂਜੀ, 2024 ਦੇ ਸਮਰ ਓਲੰਪਿਕ ਲਈ ਭਾਰਤੀ ਦਲ ਦੇ ਸ਼ੈਫ ਡੀ ਮਿਸ਼ਨ ਦੇ ਲਈ ਚੁਣਿਆ ਗਿਆ ਗਗਨ ਨਾਰੰਗ ਨੂੰ। Option C is the right answer. Chef de mission ਦੀ ਭੂਮਿਕਾ ਕੀ ਹੁੰਦੀ ਆ ਕਿ ਫ੍ਰੈਂਚ ਵਿੱਚ ਸ਼ੈਫ ਡੀ ਮਿਸ਼ਨ ਦਾ ਮਤਲਬ ਆ ਮਿਸ਼ਨ ਦਾ ਮੁਖੀ, ਤੇ ਸ਼ੈਫ ਡੀ ਮਿਸ਼ਨ ਓਲੰਪਿਕ ਖੇਡਾਂ ਦੌਰਾਨ ਸਮੁੱਚੀ ਟੀਮ ਦਾ ਬੁਲਾਰਾ ਹੁੰਦਾ। ਨੈਕਸਟ ਹੈ, ਅਗਸਤ 2024 ਵਿੱਚ 50 ਕਿਲੋਗ੍ਰਾਮ ਭਾਰ ਵਰਗ ਵਿੱਚ ਸੋਨੇ ਦੇ ਮੈਡਲ ਲਈ ਲੋੜੀਂਦੇ ਭਾਰ ਨੂੰ ਪੂਰਾ ਨਾ ਕਰਕੇ ਪੈਰਿਸ ਓਲੰਪਿਕ ਤੋਂ ਕਿਸ ਨੂੰ ਅਯੋਗ ਕਰਾਰ ਦਿੱਤਾ? ਹਾਂਜੀ, ਫਾਈਨਲ ਦੇ ਵਿੱਚ ਤਾਂ ਮੈਂ ਤੁਹਾਨੂੰ ਆਲਰੇਡੀ ਦੱਸਿਆ, ਵਿਨੇਸ਼ ਫੋਗਾਟ। Option A is the right answer. Next ਹੈ, ਪੈਰਿਸ ਓਲੰਪਿਕ 2024 ਲਈ ਭਾਰਤੀ ਦਲ ਦਾ ਅਧਿਕਾਰਤ ਫੁੱਟਵੀਅਰ ਪਾਰਟਨਰ ਬਣਨ ਲਈ ਕਿਸ ਨੇ ਭਾਰਤੀ ਓਲੰਪਿਕ ਸੰਘ ਨਾਲ ਭਾਈਵਾਲੀ ਕੀਤੀ? ਹਾਂਜੀ, ਪੈਰਿਸ ਓਲੰਪਿਕ 2024 ਲਈ ਭਾਰਤੀ ਦਲ ਦਾ ਅਧਿਕਾਰਿਤ ਫੁੱਟਵੀਅਰ ਪਾਰਟਨਰ ਬਣਨ ਦੇ ਲਈ ਭਾਰਤੀ ਓਲੰਪਿਕ ਸੰਘ ਨਾਲ ਭਾਈਵਾਲੀ ਕੀਤੀ ਹੈ ਜੀ ਪੂਮਾ ਇੰਡੀਆ ਨੇ। Option number C is the right answer. Next ਹੈ, ਪੈਰਿਸ ਓਲੰਪਿਕ 2024 ਵਿੱਚ 28 ਮੈਂਬਰੀ ਭਾਰਤੀ ਟੀਮ ਦੀ ਅਗਵਾਈ ਕੌਣ ਕਰੇਗਾ? ਹਾਂਜੀ, 28 ਮੈਂਬਰ ਭਾਰਤੀ ਟੀਮ ਦੀ ਅਗਵਾਈ ਕਰੇਗਾ ਪੈਰਿਸ ਓਲੰਪਿਕ 2024 ਦੇ ਵਿੱਚ Neeraj Chopra. Option B is the right answer. Next ਹੈ, ਪੈਰਿਸ ਓਲੰਪਿਕ 2024 ਦੇ ਉਦਘਾਟਨੀ ਸਮਾਰੋਹ ਲਈ ਮਹਿਲਾ ਅਤੇ ਪੁਰਸ਼ ਝੰਡਾ ਬਰਦਾਰਾਂ ਵਜੋਂ ਨਿਯੁਕਤ ਕੀਤੇ ਗਏ ਭਾਰਤੀ ਖਿਡਾਰੀਆਂ ਦੇ ਨਾਮ ਦੱਸੋ। ਤਾਂ ਇਹ ਸੀਗੇ ਜੀ ਪੀਵੀ ਸਿੰਧੂ ਅਤੇ ਅਚਿੰਤ ਸਰਤ ਕਮਲ। Option D is the right answer, B ਅਤੇ ਸੀ ਦੋਵੇਂ। ਨੈਕਸਟ ਹੈ, ਅੰਤਰਰਾਸ਼ਟਰੀ ਓਲੰਪਿਕ ਕਮੇਟੀ ਨੇ ਸਾਲ 2034 ਲਈ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਵਜੋਂ ਕਿਹੜੇ ਦੇਸ਼ ਨੂੰ ਘੋਸ਼ਿਤ ਕੀਤਾ? ਹਾਂਜੀ, ਅੰਤਰਰਾਸ਼ਟਰੀ ਓਲੰਪਿਕ ਕਮੇਟੀ ਦੁਆਰਾ 2034 ਦੀਆਂ ਖੇਡਾਂ ਦੇ ਲਈ, 2034 ਦੀਆਂ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਦੇ ਲਈ ਚੁਣਿਆ ਗਿਆ ਜੀ America. Option A is the right answer. Next ਹੈ, 33ਵੀਂ ਪੈਰਿਸ ਓਲੰਪਿਕ 2024 ਦੇ ਡਾਕ ਵਿਭਾਗ ਦੁਆਰਾ ਜਾਰੀ ਯਾਦਗਾਰੀ ਡਾਕ ਟਿਕਟ ਵਿੱਚ ਕਿਹੜੀਆਂ ਖੇਡਾਂ ਨੂੰ ਦਰਸਾਇਆ ਗਿਆ? ਤਾਂ ਇਹਨਾਂ ਖੇਡਾਂ ਨੂੰ ਦਰਸਾਇਆ ਗਿਆ ਜੀ ਜੈਵਲਿਨ ਥਰੋ ਨੂੰ, ਫੀਲਡ ਹਾਕੀ ਨੂੰ ਤੇ ਸੇਲਿੰਗ ਨੂੰ, ਟੇਬਲ ਟੈਨਿਸ ਨੂੰ। ਉਪਰੋਕਤ ਸਾਰੇ ਹੀ ਇਸ ਦਾ ਰਾਈਟ ਆਨਸਰ ਹੈ। ਠੀਕ ਹੈ, ਉਪਰੋਕਤ ਸਾਰੇ ਦੀ ਹੁਣ ਇੱਥੇ ਆਪਸ਼ਨ ਨਹੀਂ, ਤੇ ਜਦੋਂ ਉਪਰੋਕਤ ਸਾਰੇ ਦੀ ਆਪਸ਼ਨ ਕਈ ਵਾਰੀ ਐਗਜ਼ਾਮ 'ਚ ਨਾ ਹੋਵੇ ਤਾਂ ਉਸ ਸਮੇਂ ਆਪਸ਼ਨ ਏ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਜੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤਾਂ 33ਵੀਂ ਪੈਰਿਸ ਓਲੰਪਿਕ ਖੇਡ 2024 ਦੇ ਡਾਕ ਵਿਭਾਗ ਦੁਆਰਾ ਜਿਹੜੀ ਯਾਦਗਾਰੀ ਡਾਕ ਟਿਕਟ ਜਾਰੀ ਕੀਤੀ ਗਈ ਆ, ਉੱਥੇ ਇਹਨਾਂ ਸਾਰੀਆਂ ਖੇਡਾਂ ਨੂੰ ਹੀ ਦਰਸਾਇਆ ਗਿਆ ਵਾ। ਆਪਸ਼ਨ ਈ ਇੱਥੇ ਰਾਈਟ ਆਨਸਰ ਬਣਨੀ ਸੀ ਜੀ। ਨੈਕਸਟ ਹੈ, ਅੰਤਰਰਾਸ਼ਟਰੀ ਓਲੰਪਿਕ ਕਮੇਟੀ ਨੇ ਸਾਲ 2030 ਲਈ ਓਲੰਪਿਕ ਖੇਡਾਂ ਲਈ ਮੇਜ਼ਬਾਨ ਦੇਸ਼ ਵਜੋਂ ਕਿਸ ਨੂੰ ਘੋਸ਼ਿਤ ਕੀਤਾ? ਹਾਂਜੀ, 2030 ਦੀ ਮੇਜ਼ਬਾਨੀ ਕੌਣ ਕਰੇਗਾ? ਫਰਾਂਸ ਹੀ ਕਰੇਗਾ। Option A is the right answer. France ਹੁਣ ਤੱਕ 2024 ਤੱਕ ਤਿੰਨ ਵਾਰ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਰ ਚੁੱਕਿਆ। ਪਹਿਲਾਂ 1900 ਦੇ ਵਿੱਚ, ਫਿਰ 1924 ਦੇ ਵਿੱਚ, ਫਿਰ 2024 ਦੇ ਵਿੱਚ। ਠੀਕ ਹੈ, ਤੇ ਹੁਣ 2030 ਦੇ ਵਿੱਚ ਵੀ ਫਰਾਂਸ ਹੀ ਚੁਣਿਆ ਗਿਆ। ਨੈਕਸਟ ਹੈ, ਪੈਰਿਸ ਓਲੰਪਿਕ 2024 ਵਿੱਚ ਟੈਨਿਸ ਵਿੱਚ ਪੁਰਸ਼ ਸਿੰਗਲਜ਼ ਇਵੈਂਟ ਵਿੱਚ ਆਪਣਾ ਪਹਿਲਾ ਸੋਨੇ ਦਾ ਮੈਡਲ ਜਿੱਤਣ ਵਾਲਾ ਪਹਿਲਾ ਖਿਡਾਰੀ ਕੌਣ ਬਣਿਆ ਹੈ? ਹਾਂਜੀ, ਪੈਰਿਸ ਓਲੰਪਿਕ 2024 ਵਿੱਚ ਟੈਨਿਸ ਵਿੱਚ ਪੁਰਸ਼ ਸਿੰਗਲ ਇਵੈਂਟ ਦੇ ਵਿੱਚ ਪਹਿਲਾ ਸੋਨੇ ਦਾ ਮੈਡਲ ਜਿੱਤਣ ਵਾਲਾ ਪਹਿਲਾ ਖਿਡਾਰੀ ਬਣਿਆ, ਭਾਰਤੀ ਖਿਡਾਰੀ ਨਹੀਂ, ਪਹਿਲਾ ਖਿਡਾਰੀ ਬਣਿਆ। ਕੌਣ ਬਣਿਆ? ਨੋਵਾਕ ਯੋਕੋਵਿਚ। Option A is the right answer. Serbia ਦੇ ਆ ਨੋਵਾਕ ਯੋਕੋਵਿਚ। ਇਹਨਾਂ ਨੇ ਪੈਰਿਸ 2024 ਵਿੱਚ ਟੈਨਿਸ ਦੇ ਵਿੱਚ ਪੁਰਸ਼ ਸਿੰਗਲਜ਼ ਮੁਕਾਬਲੇ ਵਿੱਚ ਸੋਨੇ ਦਾ ਮੈਡਲ ਜਿੱਤਿਆ। ਠੀਕ ਹੈ, ਤੇ 2008 ਦੇ ਕਾਂਸੀ ਮੈਡਲ ਜੇਤੂ ਸੀਗੇ ਬੀਜਿੰਗ ਦੇ ਵਿੱਚ ਜਦੋਂ ਹੋਈਆਂ ਸੀ ਖੇਡਾਂ, ਤੇ 24 ਵਾਰ ਦੇ ਗ੍ਰੈਂਡ ਸਲੈਮ ਚੈਂਪੀਅਨ ਆ ਨੋਵਾਕ ਯੋਕੋਵਿਚ। ਨੈਕਸਟ ਹੈ, ਮੁੱਕੇਬਾਜ਼ੀ ਵਿੱਚ ਭਾਰਤ ਦਾ ਸਭ ਤੋਂ ਘੱਟ ਉਮਰ ਦਾ ਓਲੰਪਿਕ ਰੈਫਰੀ ਕੌਣ ਬਣਿਆ? ਮੁੱਕੇਬਾਜ਼ੀ ਵਿੱਚ ਭਾਰਤ ਦੇ ਸਭ ਤੋਂ ਘੱਟ ਉਮਰ ਦੇ ਓਲੰਪਿਕ ਰੈਫਰੀ ਬਣੇ ਆ ਕਬਲੇਨ ਸਾਈ ਅਸ਼ੋਕ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਕਬਲੇਨ।
ਨੈਕਸਟ ਹੈ ਜੀ, ਪੈਰਿਸ ਓਲੰਪਿਕ 2024 ਲਈ ਭਾਰਤੀ ਟੀਮ ਦਾ ਮੁੱਖ ਸਪਾਂਸਰ ਕੌਣ ਬਣਿਆ? ਪੈਰਿਸ ਓਲੰਪਿਕ 2024 ਲਈ ਭਾਰਤੀ ਟੀਮ ਦੇ ਮੁੱਖ ਸਪਾਂਸਰ ਬਣੇ ਅਡਾਨੀ group. Option B is the right answer. Next ਹੈ, ਓਲੰਪਿਕ ਖੇਡਾਂ ਦੀ ਸ਼ੁਰੂਆਤ ਕਿਸ ਥਾਂ ਹੋਈ ਸੀ? ਹਾਂਜੀ, ਇਹ ਬਹੁਤ ਇੰਪੋਰਟੈਂਟ ਹੈ। ਪ੍ਰਾਚੀਨ ਓਲੰਪਿਕ ਖੇਡਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਪ੍ਰਾਚੀਨ ਓਲੰਪਿਕ ਖੇਡਾਂ 776 ਈਸਵੀ ਪੂਰਬ ਵਿੱਚ ਯੂਨਾਨ ਦੇ ਓਲੰਪੀਆ ਸ਼ਹਿਰ ਵਿੱਚ ਸ਼ੁਰੂ ਹੋਈਆਂ ਸੀ। ਦੇਖੋ, ਪ੍ਰਾਚੀਨ ਓਲੰਪਿਕ ਖੇਡਾਂ 776 ਈਸਾ ਪੂਰਬ ਵਿੱਚ ਗ੍ਰੀਸ ਵਿੱਚ ਓਲੰਪੀਆ ਸ਼ਹਿਰ ਵਿੱਚ ਸ਼ੁਰੂ ਕੀਤੀਆਂ ਗਈਆਂ ਸੀ ਤੇ ਓਲੰਪਿਕ ਪਹਿਲੀ ਵਾਰ ਗ੍ਰੀਕ ਦੇਵਤਾ ਜ਼ਿਊਸ ਦੇ ਸਨਮਾਨ ਵਿੱਚ ਖੇਡੇ ਗਏ ਸਨ। ਠੀਕ ਹੈ, ਇਹ ਓਲੰਪਿਕ ਖੇਡਾਂ ਗ੍ਰੀਸ ਦੇ ਦੇਵਤਾ ਦੇ ਸਨਮਾਨ ਦੇ ਵਿੱਚ ਖੇਡੇ ਗਏ ਸੀ, ਗ੍ਰੀਕ ਦੇਵਤਾ, ਯੂਨਾਨੀ ਦੇਵਤਾ ਜਿਹਨੂੰ ਬੋਲਦੇ ਆ। ਤਾਂ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਸੀ। ਠੀਕ ਹੈ, ਪ੍ਰਾਚੀਨ ਓਲੰਪਿਕ ਖੇਡਾਂ, ਇਹਦੀ ਹਿਸਟਰੀ ਆ। ਨੈਕਸਟ ਹੈ, 20 ਸਾਲ ਬਾਅਦ 2024 ਪੈਰਿਸ ਓਲੰਪਿਕ ਵਿੱਚ ਪੁਰਸ਼ਾਂ ਦੀ 100 ਮੀਟਰ ਦੌੜ ਵਿੱਚ ਕਿਸ ਦੇਸ਼ ਨੇ ਨੋਆ ਲਾਇਲਸ ਦੇ ਸੋਨੇ ਦਾ ਮੈਡਲ ਜਿੱਤਿਆ? ਹਾਂਜੀ, ਕਿਹੜੇ ਦੇਸ਼ ਦੇ ਆ ਨੋਆ ਲਾਇਲਸ? ਇਹਨਾਂ ਨੇ ਸੋਨੇ ਦਾ ਮੈਡਲ ਜਿੱਤਿਆ 20 ਸਾਲ ਬਾਅਦ 2024 ਦੇ ਵਿੱਚ। ਤਾਂ ਇਹ ਜਿੱਤਿਆ ਜੀ ਅਮਰੀਕਾ ਦੇ ਆ ਨੋਆ ਲਾਇਲਸ। ਠੀਕ ਹੈ, ਤੇਜ਼ ਦੌੜਾਕ ਆ ਤੇ ਇਹਨਾਂ ਨੇ ਸੋਨੇ ਦਾ ਮੈਡਲ ਜਿੱਤਿਆ 100 ਮੀਟਰ ਦੌੜ ਦੇ ਵਿੱਚ। ਨੈਕਸਟ ਹੈ, ਭਾਰਤੀ ਓਲੰਪਿਕ ਸੰਘ ਨੇ ਪੈਰਿਸ ਓਲੰਪਿਕ 2024 ਤੋਂ ਲੈ ਕੇ ਲਾਸ ਐਂਜਲਸ 2028 ਖੇਡਾਂ ਤੱਕ 4 ਸਾਲਾਂ ਲਈ ਆਪਣਾ ਅਧਿਕਾਰਤ ਪ੍ਰਮੁੱਖ ਸਪਾਂਸਰ ਕਿਸ ਨੂੰ ਚੁਣਿਆ? ਹਾਂਜੀ, ਭਾਰਤੀ ਓਲੰਪਿਕ ਨੇ ਪੈਰਿਸ ਓਲੰਪਿਕ 2024 ਤੋਂ ਲੈ ਕੇ ਲਾਸ ਐਂਜਲਸ 2028 ਖੇਡਾਂ ਤੱਕ 4 ਸਾਲਾਂ ਲਈ ਆਪਣਾ ਅਧਿਕਾਰਤ ਸਪਾਂਸਰ ਬਣਾਇਆ BPCL ਨੂੰ। Option A is the right answer, Bharat Petroleum Corporation Limited. ਇਸ ਦੀ ਸਥਾਪਨਾ 1952 ਦੇ ਵਿੱਚ ਹੋਈ, ਹੈੱਡਕੁਆਰਟਰ ਮੁੰਬਈ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ ਹੈੱਡ ਆ ਕ੍ਰਿਸ਼ਨਾ ਕੁਮਾਰ। ਨੈਕਸਟ ਹੈ, ਪੈਰਿਸ ਓਲੰਪਿਕ 2024 ਦੇ ਸੈਮੀਫਾਈਨਲ ਵਿੱਚ ਪਹੁੰਚਣ ਵਾਲਾ ਪਹਿਲਾ ਭਾਰਤੀ ਪੁਰਸ਼ ਸ਼ਟਲਰ ਕੌਣ ਬਣਿਆ ਹੈ? ਹਾਂਜੀ, ਸੈਮੀਫਾਈਨਲ ਦੇ ਵਿੱਚ ਪਹੁੰਚਣ ਵਾਲਾ ਪਹਿਲਾ ਭਾਰਤੀ ਪੁਰਸ਼ ਕੌਣ ਬਣਿਆ? ਤਾਂ ਇਹ ਸੀ ਜੀ ਲਕਸ਼ਯ ਸੈਨ। Option C is the right answer. Next ਹੈ, ਪਹਿਲੀਆਂ ਆਧੁਨਿਕ ਓਲੰਪਿਕ ਖੇਡਾਂ ਕਿਸ ਸਾਲ ਆਯੋਜਿਤ ਕੀਤੀਆਂ ਗਈਆਂ ਸਨ? ਪਹਿਲੀਆਂ ਆਧੁਨਿਕ ਓਲੰਪਿਕ ਖੇਡਾਂ, ਮੈਂ ਪਹਿਲਾਂ ਪ੍ਰਾਚੀਨ ਦੇ ਬਾਰੇ ਦੱਸਿਆ, ਪ੍ਰਾਚੀਨ ਜਿਹਦੀ ਹਿਸਟਰੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ, 776 ਈਸਾ ਪੂਰਵ ਦੇ ਵਿੱਚ ਸ਼ੁਰੂ ਹੋਈਆਂ। ਹੁਣ ਇੱਥੇ ਮਾਡਰਨ, ਆਧੁਨਿਕ ਪੁੱਛਿਆ ਵਾ, ਤਾਂ ਆਧੁਨਿਕ ਓਲੰਪਿਕ ਖੇਡਾਂ ਕਿਹੜੇ ਸਾਲ ਆਯੋਜਿਤ ਕੀਤੀਆਂ ਗਈਆਂ? 1896 ਦੇ ਵਿੱਚ। 1896 ਦੇ ਵਿੱਚ ਆਯੋਜਿਤ ਕੀਤੀਆਂ ਗਈਆਂ। ਪਹਿਲੀਆਂ ਓਲੰਪਿਕ ਖੇਡਾਂ 1896 'ਚ ਹੋਈਆਂ। ਇਹ ਖੇਡਾਂ ਐਥਨਸ, ਗ੍ਰੀਸ ਵਿੱਚ ਆਯੋਜਿਤ ਕੀਤੀਆਂ ਗਈਆਂ ਤੇ ਪਹਿਲੀਆਂ ਆਧੁਨਿਕ ਖੇਡਾਂ ਵਿੱਚ 14 ਦੇਸ਼ਾਂ ਦੇ 241 ਐਥਲੀਟਾਂ ਨੇ ਹਿੱਸਾ ਲਿਆ ਸੀ। ਨੈਕਸਟ ਹੈ, ਪਹਿਲੀਆਂ ਆਧੁਨਿਕ ਓਲੰਪਿਕ ਖੇਡਾਂ ਕਿੱਥੇ ਹੋਈਆਂ? ਪਹਿਲੀਆਂ ਆਧੁਨਿਕ ਓਲੰਪਿਕ ਖੇਡਾਂ ਕਿੱਥੇ ਹੋਈਆਂ? ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ।
ਐਥੈਂਸ ਦੇ ਵਿੱਚ ਹੋਈਆਂ ਸੀਗੀਆਂ, ਗ੍ਰੀਸ ਮਤਲਬ ਯੂਨਾਨ ਦੇ ਐਥਨਸ ਦੇ ਵਿੱਚ, ਠੀਕ ਹੈ, ਐਥਨਸ। ਨੈਕਸਟ ਹੈ, ਓਲੰਪਿਕ ਰਿੰਗਾਂ ਨੂੰ ਪਹਿਲੀ ਵਾਰ ਜਨਤਕ ਤੌਰ ਤੇ ਕਦੋਂ ਪੇਸ਼ ਕੀਤਾ ਗਿਆ? ਜਿਵੇਂ ਕਿ ਤੁਹਾਨੂੰ ਪਤਾ ਓਲੰਪਿਕ ਦਾ ਲੋਗੋ ਆ ਕੁਛ ਇਸ ਤਰ੍ਹਾਂ ਦਾ, ਪੰਜ ਰਿੰਗਾਂ ਨੇ ਉਹਦੇ ਵਿੱਚ, ਠੀਕ ਹੈ। ਤੇ ਇਹਨਾਂ ਨੂੰ ਪਹਿਲੀ ਵਾਰ ਕਦੋਂ ਪੇਸ਼ ਕੀਤਾ ਗਿਆ? 1913 ਦੇ ਵਿੱਚ। Option D is the right answer. Olympic ਰਿੰਗਾਂ ਨੂੰ ਪਹਿਲੀ ਵਾਰ 1913 ਵਿੱਚ ਜਨਤਕ ਤੌਰ ਤੇ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਨੀਲਾ, ਪੀਲਾ, ਕਾਲਾ, ਹਰਾ ਅਤੇ ਲਾਲ ਓਲੰਪਿਕ ਲੋਗੋ ਦੀਆਂ ਰਿੰਗਾਂ ਵਾ। ਤੇ ਓਲੰਪਿਕ ਚਾਰਟਰ ਨੇ ਹਰੇਕ ਮਹਾਦੀਪ ਨੂੰ ਯੂਰਪ ਲਈ, ਮਤਲਬ ਕਿ ਇਹ ਕਿਹਨੂੰ ਦਰਸਾਉਂਦੀਆਂ ਨੇ? ਮਹਾਦੀਪ ਨੂੰ ਦਰਸਾਉਂਦੀਆਂ ਨੇ। ਨੀਲਾ ਏਸ਼ੀਆ ਲਈ ਆ, ਪੀਲਾ ਅਫਰੀਕਾ ਲਈ ਆ, ਕਾਲਾ ਆਸਟ੍ਰੇਲੀਆ ਲਈ ਆ ਤੇ ਹਰਾ ਅਮਰੀਕਾ ਲਈ ਆ। ਨੈਕਸਟ ਹੈ, ਓਲੰਪਿਕ ਦਾ ਮਨੋਰਥ ਕਿਸ ਨੇ ਪ੍ਰਸਤਾਵਿਤ ਕੀਤਾ? ਓਲੰਪਿਕ ਦਾ ਮਨੋਰਥ ਪ੍ਰਸਤਾਵਿਤ ਕੀਤਾ ਸੀ ਜੀ ਪੀਅਰੇ ਡੀ ਕੋਵਰਟਿਨ ਨੇ। Option C is the right answer. Next ਹੈ, ਹੇਠ ਲਿਖਿਆਂ ਵਿੱਚੋਂ ਕੌਣ ਓਲੰਪਿਕ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਬਣੀ? ਹਾਂਜੀ, ਇਹਨਾਂ ਦੇ ਵਿੱਚੋਂ ਕੌਣ ਹੈ ਜਿਨ੍ਹਾਂ ਨੇ ਪਹਿਲਾ ਓਲੰਪਿਕ ਮੈਡਲ ਜਿੱਤਣ ਵਾਲੀ ਭਾਰਤੀ ਪਹਿਲੀ ਮਹਿਲਾ ਵਾ? ਤਾਂ ਇਹ ਪਹਿਲੀ ਮਹਿਲਾ ਬਣੀ ਹੈ ਜੀ ਸਾਕਸ਼ੀ ਮਲਿਕ, ਜਿਨ੍ਹਾਂ ਨੇ ਓਲੰਪਿਕ ਵਿੱਚ ਪਹਿਲੀ ਵਾਰ ਮੈਡਲ ਜਿੱਤਿਆ ਸੀ, ਠੀਕ ਹੈ। ਭਾਰਤੀ ਮਹਿਲਾ ਸਾਕਸ਼ੀ ਮਲਿਕ ਆ। ਕਦੋਂ ਜਿੱਤਿਆ ਸੀ? ਮਹਿਲਾ ਪਹਿਲਵਾਨ ਸਾਕਸ਼ੀ ਮਲਿਕ ਨੇ 18 ਅਗਸਤ 2016 ਨੂੰ ਤੀਸਰੇ ਸਥਾਨ ਨਾਲ ਪਹਿਲਾ ਮੈਡਲ ਜਿੱਤਿਆ, ਯਾਨੀ ਕਿ ਜਿੱਤਿਆ ਕਾਂਸੀ ਦਾ ਸੀ ਪਰ ਉਹ ਪਹਿਲਾ ਮੈਡਲ ਸੀ ਭਾਰਤ ਲਈ। 23 ਸਾਲਾਂ ਦੀ ਸਾਕਸ਼ੀ ਮਲਿਕ ਕੁਸ਼ਤੀ ਵਿੱਚ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਸੀ ਤੇ ਕਿਸੇ ਵੀ ਓਲੰਪਿਕ ਖੇਡਾਂ ਵਿੱਚ ਜਿੱਤਣ ਵਾਲੀ ਚੌਥੀ ਮਹਿਲਾ ਸੀ। ਨੈਕਸਟ ਹੈ, ਭਾਰਤ ਨੇ ਪਹਿਲੀ ਵਾਰ ਓਲੰਪਿਕ ਖੇਡਾਂ ਵਿੱਚ ਕਦੋਂ ਭਾਗ ਲਿਆ? ਭਾਰਤ ਨੇ ਪਹਿਲੀ ਵਾਰ ਓਲੰਪਿਕ ਖੇਡਾਂ ਵਿੱਚ 1900 ਦੇ ਵਿੱਚ ਭਾਗ ਲਿਆ ਸੀ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਆਧੁਨਿਕ ਓਲੰਪਿਕ ਖੇਡਾਂ ਦੀ ਵੱਧ ਤੋਂ ਵੱਧ ਮਿਆਦ ਕਿੰਨੀ ਹੈ? ਹਾਂਜੀ, ਓਲੰਪਿਕ ਖੇਡਾਂ ਦੀ ਮਿਆਦ ਕਿੰਨੀ ਹੈ ਆਧੁਨਿਕ ਓਲੰਪਿਕ ਖੇਡਾਂ ਦੀ? 16 ਦਿਨ। Option number A is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਵੀ ਓਲੰਪਿਕ ਖੇਡਾਂ 26 ਜੁਲਾਈ ਤੋਂ ਲੈ ਕੇ 11 ਅਗਸਤ ਤੱਕ ਹੀ ਹੋਈਆਂ। ਨੈਕਸਟ ਹੈ, ਪਹਿਲੀ ਓਲੰਪਿਕ ਕਾਂਗਰਸ 1894 ਵਿੱਚ ਕਦੋਂ ਹੋਈ ਸੀ? ਹਾਂਜੀ, ਪਹਿਲੀ ਓਲੰਪਿਕ ਕਾਂਗਰਸ 1894 ਦੇ ਵਿੱਚ ਕਿੱਥੇ ਹੋਈ ਸੀ, ਇਹ ਤੁਹਾਨੂੰ ਪੁੱਛਿਆ ਗਿਆ। 1894 ਚ ਹੋਈ ਸੀ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਤੇ ਇਹ ਹੋਈ ਸੀ ਪੈਰਿਸ ਦੇ ਵਿੱਚ। Option C is the right answer. Next ਹੈ, ਓਲੰਪਿਕ ਖੇਡਾਂ ਦੇ ਗਰਮੀਆਂ ਤੇ ਸਰਦੀਆਂ ਦੋਵਾਂ ਐਡੀਸ਼ਨ ਦੀ ਮੇਜ਼ਬਾਨੀ ਕਰਨ ਵਾਲਾ ਦੁਨੀਆ ਦਾ ਪਹਿਲਾ ਸ਼ਹਿਰ ਕਿਹੜਾ ਬਣਿਆ? ਹਾਂਜੀ, ਜਿਹਨੇ ਦੋਵਾਂ ਹੀ ਐਡੀਸ਼ਨਾਂ ਦੀ ਮੇਜ਼ਬਾਨੀ ਕੀਤੀ ਸੀ, ਪਹਿਲਾ ਸ਼ਹਿਰ ਕਿਹੜਾ ਸੀ ਇਹ, ਯਾਨੀ ਕਿ ਪੈਰਾ ਓਲੰਪਿਕ ਦੀ ਅਤੇ ਸਮਰ ਓਲੰਪਿਕ ਦੇ ਲਈ? ਤਾਂ ਇਹ ਪਹਿਲਾ ਸੀਗਾ ਜੀ Beijing. Option D is the right answer. Beijing ਨੇ 2022 ਦੀਆਂ ਸਰਦ ਰੁੱਤ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕੀਤੀ ਤੇ ਬੀਜਿੰਗ ਦੀ ਮਤਲਬ ਚਾਈਨਾ ਦੀ ਰਾਜਧਾਨੀ ਆ ਬੀਜਿੰਗ, ਠੀਕ ਹੈ।
ਤੇ ਇਸ ਦੇ ਨਾਲ ਇਹ ਪਹਿਲਾ ਸ਼ਹਿਰ ਬਣਿਆ ਸੀ। ਨੈਕਸਟ ਹੈ, ਵਿੰਟਰ ਓਲੰਪਿਕ ਖੇਡਾਂ ਪਹਿਲੀ ਵਾਰ ਕਦੋਂ ਆਯੋਜਿਤ ਕੀਤੀਆਂ ਗਈਆਂ? ਹਾਂਜੀ, ਵਿੰਟਰ ਓਲੰਪਿਕ ਖੇਡਾਂ ਪਹਿਲੀ ਵਾਰ ਕਦੋਂ ਤੋਂ ਆਯੋਜਿਤ ਹੋਈਆਂ? 1924 ਤੋਂ। Option D is the right answer. ਕਿੱਥੇ ਆਯੋਜਿਤ ਕੀਤੀਆਂ ਗਈਆਂ? ਫਰਾਂਸ ਦੇ ਵਿੱਚ ਹੀ, ਫਰਾਂਸ ਦੇ ਚੈਮੋਨਿਕਸ ਵਿੱਚ। ਨੈਕਸਟ ਹੈ, ਪਹਿਲੀ ਓਲੰਪਿਕ ਕਾਂਗਰਸ 1994 ਵਿੱਚ ਕਿੱਥੇ ਹੋਈ? ਤਾਂ ਇਹ ਆਲਰੇਡੀ ਦੱਸਤਾ ਕਿ ਪੈਰਿਸ ਦੇ ਵਿੱਚ ਹੋਈ ਆ। ਨੈਕਸਟ ਹੈ ਜੀ, ਓਲੰਪਿਕ ਖੇਡਾਂ ਕਿਸ ਸਾਲ ਨਹੀਂ ਹੋਈਆਂ ਸਨ? ਤਾਂ ਓਲੰਪਿਕ ਖੇਡਾਂ ਕਿਹੜੇ ਸਾਲ ਨਹੀਂ ਹੋਈਆਂ ਸੀਗੀਆਂ? 1916, 1940, 1944, ਉਪਰੋਕਤ ਸਾਰੇ ਹੀ ਇੱਥੇ ਰਾਈਟ ਆਨਸਰ ਹੈ ਕਿ ਇਹਨਾਂ ਚੋਂ ਕਦੇ ਵੀ ਨਹੀਂ ਹੋਈਆਂ। 1916 ਵਿੱਚ ਓਲੰਪਿਕ ਖੇਡਾਂ ਬਰਲਿਨ, ਜਰਮਨੀ ਵਿੱਚ ਹੋਣੀਆਂ ਸੀ, ਪਰ ਪਹਿਲੇ ਵਿਸ਼ਵ ਯੁੱਧ ਕਾਰਨ ਰੱਦ ਕਰ ਦਿੱਤੀਆਂ ਗਈਆਂ। ਉਦੋਂ ਤੋਂ ਉਹ ਪਹਿਲੇ ਵਿਸ਼ਵ ਯੁੱਧ ਅਤੇ ਦੂਜੇ ਵਿਸ਼ਵ ਯੁੱਧ ਨੂੰ ਛੱਡ ਕੇ ਹਰ 4 ਸਾਲ ਬਾਅਦ ਖੇਡਾਂ ਵਾ ਜਿਹੜੀਆਂ ਆਯੋਜਿਤ ਕੀਤੀਆਂ ਜਾਂਦੀਆਂ। ਨੈਕਸਟ ਹੈ, ਓਲੰਪਿਕ ਖੇਡਾਂ ਦਾ ਮਕਸਦ ਕੀ ਆ? ਓਲੰਪਿਕ ਖੇਡਾਂ ਦਾ ਮਕਸਦ ਆ ਜੀ ਜਿੱਤ ਨਾਲੋਂ ਸੰਘਰਸ਼ ਜ਼ਿਆਦਾ ਜ਼ਰੂਰੀ ਹੈ। Option B is the right answer. Next ਹੈ, ਸਾਲ 1896 ਵਿੱਚ ਪਹਿਲੀਆਂ ਓਲੰਪਿਕ ਖੇਡਾਂ ਕਿਸ ਦੇਸ਼ ਦੇ ਵਿੱਚ ਹੋਈਆਂ ਸਨ? ਤਾਂ ਇਹ ਗ੍ਰੀਸ ਦੇ ਵਿੱਚ ਹੋਈਆਂ ਸੀ ਜੀ। Option C is the right answer. Next ਹੈ, ਔਰਤਾਂ ਨੇ ਪਹਿਲੀ ਵਾਰ ਓਲੰਪਿਕ ਖੇਡਾਂ ਵਿੱਚ ਕਦੋਂ ਤੋਂ ਭਾਗ ਲੈਣਾ ਸ਼ੁਰੂ ਕੀਤਾ? 1900 ਤੋਂ। Option B is the right answer. Next ਹੈ, ਦੋ ਓਲੰਪਿਕ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਸੀ? ਹਾਂਜੀ, ਦੋ ਓਲੰਪਿਕ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਓਲੰਪਿਕ ਮਹਿਲਾ ਵਾ PV Sindhu. Option number B is the right answer. ਪਰ ਜੇਕਰ ਤੁਹਾਨੂੰ ਇਹ ਕੁਐਸਚਨ ਇਦਾਂ ਆ ਜੇ ਕਿ ਪੈਰਿਸ ਓਲੰਪਿਕ 2024 ਦੇ ਵਿੱਚ ਪਹਿਲੀ ਭਾਰਤੀ ਮਹਿਲਾ ਕਿਹੜੀ ਹੈ ਜਿਨ੍ਹਾਂ ਨੇ ਦੋ ਮੈਡਲ ਜਿੱਤੇ ਆ, ਫਿਰ ਤੁਸੀਂ ਲਾਓਗੇ ਮਨੂ ਭਾਕਰ। ਮੈਂ ਤੁਹਾਨੂੰ ਦੱਸਿਆ ਨਾ, ਇੱਕ ਤਾਂ ਇਹਨਾਂ ਨੇ ਟੀਮ ਦੇ ਵਿੱਚ ਜਿੱਤਿਆ ਵਾ ਤੇ ਦੂਸਰਾ ਇਕੱਲਿਆਂ ਨੇ ਜਿੱਤਿਆ ਵਾ। ਔਰਤਾਂ ਨੇ ਪਹਿਲੀ ਵਾਰ 1900 ਵਿੱਚ ਓਲੰਪਿਕ ਵਿੱਚ ਹਿੱਸਾ ਲਿਆ ਤੇ ਪੈਰਿਸ ਓਲੰਪਿਕ ਖੇਡਾਂ ਸੀਗੀਆਂ। ਤੇ ਪੀਵੀ ਸਿੱਧੂ ਇੱਕ ਭਾਰਤੀ ਬੈਡਮਿੰਟਨ ਖਿਡਾਰਨ ਆ, ਜਿਸ ਨੇ 2020 ਦੇ ਟੋਕੀਓ ਓਲੰਪਿਕ ਵਿੱਚ ਕਾਂਸੀ ਦਾ ਮੈਡਲ ਜਿੱਤਿਆ ਅਤੇ 2016 ਦੇ ਰਿਓ ਓਲੰਪਿਕ ਵਿੱਚ ਚਾਂਦੀ ਦਾ ਮੈਡਲ ਜਿੱਤਿਆ। ਨੈਕਸਟ ਹੈ, ਓਲੰਪਿਕ ਸੋਨਾ ਜਿੱਤਣ ਵਾਲੀ ਇਕਲੌਤੀ ਮਹਿਲਾ ਟਰੈਕ ਅਤੇ ਫੀਲਡ ਐਥਲੈਟਿਕ ਕੌਣ ਹੈ? ਹਾਂਜੀ, ਓਲੰਪਿਕ ਵਿੱਚ ਸੋਨੇ ਦਾ ਮੈਡਲ ਜਿੱਤਣ ਵਾਲੀ ਇਕਲੌਤੀ ਮਹਿਲਾ ਟਰੈਕ ਅਤੇ ਫੀਲਡ ਐਥਲੀਟ ਕੌਣ ਆ? ਇਹ ਹੈ ਜੀ Allyson Felix. Option A is the right answer. Next ਹੈ, ਕਿਹੜੀਆਂ ਗਰਮੀਆਂ ਦੀਆਂ ਓਲੰਪਿਕ ਖੇਡਾਂ ਵਿੱਚ ਪੀਟੀ ਊਸ਼ਾ ਔਰਤਾਂ ਦੀਆਂ 400 ਮੀਟਰ ਅੜਿੱਕਾ ਦੌੜਾਂ ਵਿੱਚ 1 ਸੈਕਿੰਡ ਨਾਲ ਕਾਂਸੀ ਦੇ ਮੈਡਲ ਤੋਂ ਪਿੱਛੇ ਰਹਿ ਗਈ ਸੀ? ਤਾਂ 1984 ਦੇ ਵਿੱਚ। Option B is the right answer. Next ਹੈ, ਓਲੰਪਿਕ ਵਿੱਚ ਹਿੱਸਾ ਲੈਣ ਵਾਲੀ ਪਹਿਲੀ ਭਾਰਤੀ ਮਹਿਲਾ ਜਿਮਨਾਸਟ ਕੌਣ ਬਣੀ? Deepa Karmakar. Option B is the right answer. Next ਹੈ, ਓਲੰਪਿਕ ਝੰਡੇ ਦੇ ਪੰਜ ਵੱਖ-ਵੱਖ ਰੰਗਾਂ ਦੇ ਪੰਜ ਰਿੰਗ ਆ ਜਿਹੜੇ, ਇਹ ਕਿਹਨੂੰ ਦਰਸਾਉਂਦੇ ਆ? ਹਾਂਜੀ, ਜਲਦੀ ਨਾਲ ਦੱਸੋ ਕੀ ਦਰਸਾਉਂਦੇ ਆ ਜਿਹੜੇ ਪੰਜ ਰਿੰਗ ਬਣਾਏ ਗਏ ਆ ਓਲੰਪਿਕ ਦੇ ਲੋਗੋ ਦੇ ਵਿੱਚ?
ਤਾਂ ਇਹ ਦੁਨੀਆ ਦੀ ਏਕਤਾ ਨੂੰ ਦਰਸਾਉਂਦੇ ਆ ਜੀ। ਦੁਨੀਆ ਦੀ ਏਕਤਾ, ਯਾਨੀ ਕਿ ਵਿਸ਼ਵ ਦੀ ਏਕਤਾ। Option A is the right answer. Next ਹੈ, ਪਹਿਲਾ ਓਲੰਪਿਕ ਝੰਡਾ ਕਦੋਂ ਲਹਿਰਾਇਆ ਗਿਆ ਸੀ? ਪਹਿਲਾ ਓਲੰਪਿਕ ਝੰਡਾ 1920 ਦੇ ਵਿੱਚ ਲਹਿਰਾਇਆ ਗਿਆ ਸੀ, 1920, ਐਂਟਵਰਪ, ਬੈਲਜੀਅਮ ਦੇ ਵਿੱਚ। Option C is the right answer. Olympic ਝੰਡੇ ਵਿੱਚ ਕਿੰਨੀਆਂ ਰਿੰਗਾਂ ਹਨ? ਪੰਜ। ਨੈਕਸਟ ਹੈ, ਓਲੰਪਿਕ ਝੰਡੇ ਦੇ ਪੰਜ ਆਪਸ ਵਿੱਚ ਜੁੜੇ ਰਿੰਗ ਕੀ ਦਰਸਾਉਂਦੇ ਆ? ਮਹਾਦੀਪ ਦਰਸਾਉਂਦੇ ਆ। Option D is the right answer. Olympic ਖੇਡਾਂ ਦੇ ਚਿੰਨ੍ਹ ਵਿੱਚ ਰਿੰਗਾਂ ਦੇ ਪੰਜ ਰੰਗ ਆ: ਲਾਲ, ਨੀਲਾ, ਹਰਾ, ਪੀਲਾ ਅਤੇ ਹੋਰ ਕਿਹੜਾ ਰਹਿ ਗਿਆ? ਚਾਰ ਮੈਂ ਤੁਹਾਨੂੰ ਲਿਖੇ ਹੋਏ ਆ, ਇੱਕ ਰਹਿ ਗਿਆ ਜੀ। ਕਿਹੜਾ ਰੰਗ ਰਹਿ ਗਿਆ ਦੱਸੋ? ਲਾਲ ਆ, ਠੀਕ ਹੈ, ਨੀਲਾ ਵਾ, ਹਰਾ ਵਾ, ਪੀਲਾ ਵਾ ਤੇ ਕਾਲਾ ਰਹਿ ਗਿਆ। ਕਾਲਾ ਮਤਲਬ ਬਲੈਕ। ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਓਲੰਪਿਕ ਖੇਡਾਂ ਦੇ ਪੰਜ ਇੰਟਰਲਾਕਿੰਗ ਰਿੰਗਾਂ ਦੇ ਰੰਗ ਕਿਹੜੇ ਆ? ਤਾਂ ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਆ: ਲਾਲ, ਨੀਲਾ, ਕਾਲਾ, ਹਰਾ, ਪੀਲਾ। ਲਾਲ, ਨੀਲਾ, ਕਾਲਾ, ਹਰਾ, ਪੀਲਾ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਓਲੰਪਿਕ ਰਿੰਗਾਂ ਨੂੰ ਪਹਿਲੀ ਵਾਰ ਜਨਤਕ ਤੌਰ ਤੇ ਕਦੋਂ ਪੇਸ਼ ਕੀਤਾ ਗਿਆ? 1913 ਦੇ ਵਿੱਚ। Option D is the right answer. ਇਹਨਾਂ ਵਿੱਚੋਂ ਕਿਹੜੇ ਦੇਸ਼ ਨੇ ਕਦੇ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਨਹੀਂ ਕੀਤੀ, ਕਦੇ ਵੀ ਨਹੀਂ ਕੀਤੀ ਓਲੰਪਿਕ ਖੇਡਾਂ ਦੀ ਮੇਜ਼ਬਾਨੀ? ਤਾਂ ਦੱਖਣੀ ਅਫਰੀਕਾ ਨੇ ਨਹੀਂ ਕੀਤੀ। Option A is the right answer. Next ਹੈ, ਅਮਰੀਕਾ ਤੇ ਯੂਰਪ ਤੋਂ ਬਾਹਰ ਪਹਿਲੀ ਵਾਰ ਓਲੰਪਿਕ ਕਿੱਥੇ ਆਯੋਜਿਤ ਕੀਤੇ ਗਏ? ਹਾਂਜੀ, ਅਮਰੀਕਾ ਤੇ ਯੂਰਪ ਤੋਂ ਬਾਹਰ ਪਹਿਲੀ ਵਾਰ ਓਲੰਪਿਕ ਆਯੋਜਿਤ ਕੀਤੇ ਗਏ ਸੀ ਮੈਲਬੌਰਨ ਦੇ ਵਿੱਚ। Option B is the right answer. Melbourne 1956 ਦੇ ਸਮਰ ਓਲੰਪਿਕ ਲਈ ਮੇਜ਼ਬਾਨ ਸੀ ਤੇ ਪਹਿਲੀ ਵਾਰ ਸੀ ਜਦੋਂ ਆਸਟ੍ਰੇਲੀਆ ਨੇ ਓਲੰਪਿਕ ਦੀ ਮੇਜ਼ਬਾਨੀ ਕੀਤੀ, ਆਸਟ੍ਰੇਲੀਆ ਦਾ ਵਾ, ਠੀਕ ਹੈ। ਨੈਕਸਟ ਹੈ, 2024 ਪੈਰਿਸ ਓਲੰਪਿਕ ਲਈ ਭਾਰਤ ਦੇ ਸ਼ੈਫ ਡੀ ਮਿਸ਼ਨ ਵਜੋਂ ਕਿਸ ਨੂੰ 2024 ਪੈਰਿਸ ਓਲੰਪਿਕ ਲਈ ਭਾਰਤ ਦੇ ਸ਼ੈਫ ਡੀ ਮਿਸ਼ਨ ਵਜੋਂ ਚੁਣਿਆ ਗਿਆ? ਤਾਂ ਗਗਨ ਨਾਰੰਗ ਨੂੰ। ਇਹ ਰਿਪੀਟਡ ਆ। Option A is the right answer. Next ਹੈ ਜੀ, 2024 ਪੈਰਿਸ ਓਲੰਪਿਕ ਲਈ ਕੁਆਲੀਫਾਈ ਕਰਨ ਵਾਲਾ ਪਹਿਲਾ ਭਾਰਤੀ ਪੁਰਸ਼ ਪਹਿਲਵਾਨ ਕੌਣ ਬਣਿਆ? ਵੈਰੀ ਇੰਪੋਰਟੈਂਟ, ਅਮਨ ਸਹਿਰਾਵਤ। ਅਮਨ ਸਹਿਰਾਵਤ ਨੇ ਵੀ ਕਾਂਸੀ ਦਾ ਮੈਡਲ ਜਿੱਤਿਆ ਜੀ। ਤਾਂ ਚਾਰ ਕਾਂਸੀ ਦੇ ਮੈਡਲ ਹੋ ਚੁੱਕੇ ਆ। Option B is the right answer. ਠੀਕ ਹੈ, ਇੱਕ ਪਹਿਲਵਾਨ ਆ। ਨੈਕਸਟ ਹੈ, ਪੈਰਿਸ ਓਲੰਪਿਕ 2024 ਲਈ ਭਾਰਤ ਦਾ ਪਹਿਲਾ ਰੋਇੰਗ ਕੋਟਾ ਕਿਸ ਨੇ ਸੁਰੱਖਿਅਤ ਕੀਤਾ? ਤਾਂ ਇਹ ਕੀਤਾ ਸੀ ਜੀ ਬਲਰਾਜ ਪੰਵਾਰ ਨੇ। Option A is the right answer. Next ਹੈ, ਪੈਰਿਸ ਵਿੱਚ ਹੋਣ ਵਾਲੇ 33ਵੇਂ ਸਮਰ ਓਲੰਪਿਕ 2024 ਵਿੱਚ ਜਿਊਰੀ ਮੈਂਬਰ ਵਜੋਂ ਨਿਯੁਕਤ ਹੋਣ ਵਾਲਾ ਪਹਿਲਾ ਭਾਰਤੀ ਕੌਣ ਬਣਿਆ? ਹਾਂਜੀ, ਪੈਰਿਸ ਓਲੰਪਿਕ 2024 ਦੇ ਵਿੱਚ ਜਿਊਰੀ ਮੈਂਬਰ ਵਜੋਂ ਅਪਾਇੰਟ ਹੋਣ ਵਾਲੇ ਪਹਿਲੇ ਭਾਰਤੀ ਬਣੇ ਆ ਵਿਲਵਿਸ ਮੀਰ। Option A is the right answer. Next ਹੈ, ਹਾਲ ਹੀ ਵਿੱਚ ਪੈਰਿਸ ਓਲੰਪਿਕ 2024 ਲਈ ਕੁਆਲੀਫਾਈ ਕਰਨ ਵਾਲਾ ਇਕਲੌਤਾ ਭਾਰਤੀ ਵੇਟਲਿਫਟਰ ਕੌਣ ਬਣਿਆ? ਤਾਂ ਇਕਲੌਤਾ ਭਾਰਤੀ ਵੇਟਲਿਫਟਰ ਬਣਿਆ ਸੀ ਜੀ ਮੀਰਾਬਾਈ ਚਾਨੂ। Option A is the right answer. Next ਹੈ, ਹਾਲ ਹੀ ਵਿੱਚ ਪੈਰਿਸ ਓਲੰਪਿਕ 2024 ਵਿੱਚ ਭਾਰਤੀ ਦਲ ਦਾ ਝੰਡਾ ਬਰਦਾਰ ਕਿਸ ਨੂੰ ਚੁਣਿਆ ਗਿਆ? ਤਾਂ ਭਾਰਤੀ ਦਲ ਦੇ ਝੰਡਾ ਬਰਦਾਰ ਚੁਣੇ ਗਏ ਆ ਜੀ PV Sindhu ਅਤੇ ਸ਼ਰਤ ਕਮਲ ਟੇਬਲ ਟੈਨਿਸ ਖਿਡਾਰੀ ਅਤੇ ਇਹ ਬੈਡਮਿੰਟਨ। ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ ਜੀ, ਏ ਅਤੇ ਬੀ ਦੋਵੇਂ। ਨੈਕਸਟ ਹੈ, 2024 ਪੈਰਿਸ ਓਲੰਪਿਕ ਲਈ ਮਸਾਲਧਾਰੀ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਜੀ ਅਭਿਨਵ ਬਿੰਦਰਾ ਨੂੰ। Option C is the right answer. Next ਹੈ, 2024 ਪੈਰਿਸ ਓਲੰਪਿਕ ਲਈ ਮਿਸਾਲਧਾਰੀ ਵਜੋਂ ਕਿਸ ਨੂੰ ਚੁਣਿਆ ਗਿਆ? ਅਭਿਨਵ ਬਿੰਦਰਾ ਨੂੰ। ਨੈਕਸਟ ਹੈ, ਹਾਲ ਹੀ ਵਿੱਚ ਪੈਰਿਸ ਓਲੰਪਿਕ ਲਈ ਭਾਰਤ ਦਾ 16ਵਾਂ ਕੋਟਾ ਕਿਸ ਨੇ ਸੁਰੱਖਿਅਤ ਕੀਤਾ? ਤਾਂ ਇਹ ਸੁਰੱਖਿਅਤ ਕੀਤਾ ਜੀ ਰਿਦਮ ਸਾਂਗਵਾਨ ਨੇ। Option A is the right answer. Next ਹੈ, ਪੈਰਿਸ ਓਲੰਪਿਕ 2024 ਵਿੱਚ ਭਾਰਤ ਲਈ ਭਾਗ ਲੈਣ ਵਾਲਾ 14 ਸਾਲਾਂ ਦਾ ਐਥਲੀਟ ਤਨਿਧੀ ਦੇਸਿੰਗੂ ਕਿਹੜੀ ਖੇਡ ਨਾਲ ਸੰਬੰਧਿਤ ਆ? 14 ਸਾਲਾਂ ਦਾ ਐਥਲੀਟ ਆ ਇਹ। ਇਹ ਤੈਰਾਕੀ ਦੇ ਨਾਲ ਸੰਬੰਧਿਤ। Option C is the right answer. ਤੇ 2024 ਵਿੱਚ ਭਾਗ ਲੈਣ ਵਾਲਾ ਸਭ ਤੋਂ ਘੱਟ ਉਮਰ ਦਾ ਖਿਡਾਰੀ ਆ ਤੇ ਸਭ ਤੋਂ ਵੱਧ ਉਮਰ ਦਾ ਖਿਡਾਰੀ ਕੌਣ ਆ? ਸਭ ਤੋਂ ਵੱਧ ਉਮਰ ਦੇ ਖਿਡਾਰੀ ਆ ਜੀ ਰੋਹਨ ਬੋਪੰਨਾ, ਟੈਨਿਸ ਪਲੇਅਰ ਆ, ਇਹਨਾਂ ਦੀ ਉਮਰ 43 ਸਾਲ ਆ। ਕਿਹੜਾ ਸ਼ਹਿਰ 2024 ਪੈਰਿਸ ਸਮਰ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਰੇਗਾ? ਤਾਂ ਪੈਰਿਸ ਮਤਲਬ ਪੈਰਾ ਸਮਰ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਰੇਗਾ ਜੀ ਪੈਰਿਸ ਹੀ, ਇਸ ਕਰਕੇ ਪੈਰਿਸ ਸਮਰ ਓਲੰਪਿਕ ਖੇਡਾਂ ਬੋਲਿਆ ਗਿਆ। ਨੈਕਸਟ ਹੈ, ਅੰਤਰਰਾਸ਼ਟਰੀ ਓਲੰਪਿਕ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ? 23 ਮਈ ਨੂੰ। Option B is the right answer. ਅੰਤਰਰਾਸ਼ਟਰੀ ਓਲੰਪਿਕ ਦਿਵਸ ਹਰ ਸਾਲ 23 ਮਈ ਨੂੰ ਮਨਾਇਆ ਜਾਂਦਾ ਤੇ 2024 ਦੇ ਵਿੱਚ ਇਹਦੀ ਥੀਮ ਸੀ ਆਓ ਮੂਵ ਕਰੀਏ ਤੇ ਜਸ਼ਨ ਮਨਾਈਏ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਆ। ਜੇਕਰ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਠੀਕ ਹੈ ਜੀ, ਤੇ ਲਾਈਕ ਵੀ ਜ਼ਰੂਰ ਕਰ ਦੇਣਾ। Celebrate, let's move and celebrate.